ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਵਿਪਨਜੀਤ ਸਿੰਘ ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Sikh Wikipedia ਤੇ। ਤੇ ਅੱਜ ਹੈ ਬਾਰਾਂ ਜਨਵਰੀ ਤੇ ਅੱਜ ਆਪਾਂ ਗੱਲਬਾਤ ਕਰਾਂਗੇ ਬਾਰਾਂ ਜਨਵਰੀ ਵਾਲੇ ਦਿਨ ਇਤਿਹਾਸ ਵਿੱਚ ਵਾਪਰੀਆਂ ਕੁਝ ਮਹੱਤਵਪੂਰਨ ਘਟਨਾਵਾਂ ਦੇ ਬਾਰੇ। ਇੱਥੇ ਪਹਿਲੀ ਘਟਨਾ ਹੈ ਸਾਡੇ ਕੋਲ ਬਾਰਾਂ ਜਨਵਰੀ ਸਤਾਰਾਂ ਸੌ ਸਤਾਨਵੇਂ ਦੀ। ਸਤਾਰਾਂ ਸੌ ਸਤਾਨਵੇਂ ਤੱਕ ਅਹਿਮਦ ਸ਼ਾਹ ਦੁਰਾਨੀ ਦੀ ਮੌਤ ਹੋ ਚੁੱਕੀ ਸੀ ਅਤੇ ਉਸਦਾ ਪੁੱਤਰ ਤੈਮੂਰ ਵੀ ਮਰ ਚੁੱਕਿਆ ਸੀ। ਅਹਿਮਦ ਸ਼ਾਹ ਦੁਰਾਨੀ ਦੇ ਪੋਤਰੇ ਸ਼ਾਹਜ਼ਮਾਨ ਨੇ ਪੰਜਾਬ ਦੇ ਉੱਤੇ ਤਿੰਨ ਹਮਲੇ ਕੀਤੇ। ਆਪਣੇ ਤੀਸਰੇ ਹਮਲੇ ਦੇ ਦੌਰਾਨ ਉਹ ਇੱਕ ਜਨਵਰੀ ਸਤਾਰਾਂ ਸੌ ਸਤਾਨਵੇਂ ਨੂੰ ਲਾਹੌਰ ਪਹੁੰਚ ਗਿਆ ਸੀ, ਪਰ ਉਦੋਂ ਤੱਕ Sikh ਉੱਥੋਂ ਆ ਆ ਚੁੱਕੇ ਸਨ। ਉਸਨੇ ਸਿੱਖਾਂ ਦੇ ਪਿੱਛੇ ਅੰਮ੍ਰਿਤਸਰ ਵੱਲ ਆਪਣੀ ਸੈਨਾ ਦੀ ਇੱਕ ਟੁਕੜੀ ਭੇਜੀ, ਪਰ ਸਿੱਖਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਅਤੇ ਉਹਨਾਂ ਨੂੰ ਹਰਾ ਕੇ ਵਾਪਸ ਭਜਾ ਦਿੱਤਾ। ਆਪਣੀ ਫੌਜ ਦੀ ਇਹ ਹਾਲਤ ਦੇਖ ਕੇ ਬਾਰਾਂ ਜਨਵਰੀ ਸਤਾਰਾਂ ਸੌ ਸਤਾਨਵੇਂ ਨੂੰ ਸ਼ਾਹਜ਼ਮਾਨ ਨੇ ਆਪਣੀ ਪੰਜਾਹ ਹਜ਼ਾਰ ਦੀ ਫੌਜ ਲੈ ਕੇ ਅੰਮ੍ਰਿਤਸਰ ਵੱਲ ਕੂਚ ਕਰ ਦਿੱਤਾ। ਇਸ ਗੱਲ ਦਾ ਪਤਾ ਸਿੱਖਾਂ ਨੂੰ ਵੀ ਪਤਾ ਲੱਗ ਚੁੱਕਿਆ ਸੀ ਅਤੇ ਉਹ ਵੀ ਸਾਰੇ ਇਕੱਠੇ ਹੋ ਗਏ ਸਨ ਅਤੇ ਸਿੱਖਾਂ ਅਤੇ ਸ਼ਾਹਜ਼ਮਾਨ ਦੀ ਫੌਜ ਦੇ ਵਿਚਕਾਰ ਬਾਰਾਂ ਜਨਵਰੀ ਸਤਾਰਾਂ ਸੌ ਸਤਾਨਵੇਂ ਦੇ ਦਿਨ ਇੱਕ ਬਹੁਤ ਹੀ ਭਿਆਨਕ ਜੰਗ ਹੋਈ। ਸਿੱਖਾਂ ਨੇ ਸ਼ਾਹਜ਼ਮਾਨ ਦੀ ਫੌਜ ਦਾ ਡਟ ਕੇ ਮੁਕਾਬਲਾ ਕੀਤਾ ਅਤੇ ਕਰਾਰੀ ਟੱਕਰ ਉਹਨਾਂ ਨੂੰ ਕਰਾਰੀ ਟੱਕਰ ਦਿੱਤੀ। ਆਪਣੇ ਸਿਪਾਹੀਆਂ ਨੂੰ ਮਰਦੇ ਵੇਖ ਸ਼ਾਹਜ਼ਮਾਨ ਅਤੇ ਉਸ ਦੀ ਫੌਜ ਭੱਜ ਨਿਕਲੇ। ਬੇਸ਼ੱਕ ਇਸ ਜੰਗ ਦੇ ਵਿੱਚ ਸਿੱਖਾਂ ਦਾ ਵੀ ਭਾਰੀ ਨੁਕਸਾਨ ਹੋਇਆ, ਪਰ ਸਿੱਖਾਂ ਨੇ ਵੀਹ ਮੀਲ ਤੱਕ ਪਠਾਣਾਂ ਦਾ ਪਿੱਛਾ ਕੀਤਾ ਅਤੇ ਉਹਨਾਂ ਨੂੰ ਪੰਜਾਬ ਤੋਂ ਖਦੇੜ ਦਿੱਤਾ। ਬਾਰਾਂ ਜਨਵਰੀ ਉੱਨੀ ਸੌ ਤੇਈ ਨੂੰ ਅਕਾਲੀਆਂ ਨੇ ਅਨੰਦ ਸ੍ਰੀ ਅਨੰਦਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਦਾ ਕਬਜ਼ਾ ਲੈ ਕੇ ਇਹਨਾਂ ਗੁਰਦੁਆਰਿਆਂ ਨੂੰ ਆਪਣੇ ਕੰਟਰੋਲ ਦੇ ਅੰਦਰ ਲੈ ਲਿਆ। ਬਾਰਾਂ ਜਨਵਰੀ ਉੱਨੀ ਸੌ ਬਿਆਸੀ ਨੂੰ ਦਲ ਖਾਲਸਾ ਦੇ ਮੁੱਖ ਸਰਪੰਚ ਹਰਸਿਮਰਨ ਸਿੰਘ ਨੂੰ ਮੋਹਾਲੀ ਤੋਂ ਗ੍ਰਿਫਤਾਰ ਕਰ ਲਿਆ ਗਿਆ ਸੀ। ਬਾਰਾਂ ਜਨਵਰੀ ਉੱਨੀ ਸੌ ਨੱਬੇ ਨੂੰ ਮੁਕਤਸਰ ਵਿਖੇ ਗੁਰਦੁਆਰਾ ਸ੍ਰੀ ਟਿੱਬੀ ਸਾਹਿਬ ਦੇ ਨੇੜੇ ਬੁੱਚੜ ਗੋਬਿੰਦ ਰਾਮ ਦੀ ਕਬਰ ਬਣਾਈ ਗਈ ਅਤੇ ਉਸ ਉੱਪਰ ਇੱਕ ਬੋਰਡ ਲਗਾਇਆ ਗਿਆ, ਜਿਸ ਉੱਪਰ ਲਿਖਿਆ ਸੀ ਕਿ ਇਹ ਔਰੰਗੇ ਦੀ ਰੂਹ ਦੀ ਕਬਰ ਹੈ। ਬਾਰਾਂ ਜਨਵਰੀ ਉੱਨੀ ਸੌ ਅਠਾਸੀ ਨੂੰ ਪੁਲਿਸ ਨੇ ਦਇਆ ਸਿੰਘ ਅਤੇ ਬਲਵੀਰ ਸਿੰਘ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ। ਇਸੇ ਦਿਨ ਬਾਬਾ ਬਕਾਲਾ ਵਿੱਚ ਇੱਕ ਰਾਹ ਜਾਂਦੇ ਰਾਹਗੀਰ ਹਰਜਿੰਦਰ ਸਿੰਘ ਨੂੰ ਸੀ ਆਰ ਪੀ ਐਫ ਨੇ ਗੋਲੀ ਮਾਰ ਦਿੱਤੀ। ਬਾਰਾਂ ਜਨਵਰੀ ਉੱਨੀ ਸੌ ਨੱਬੇ ਨੂੰ ਪੁਲਿਸ ਨੇ ਕਮਲਜੀਤ ਸਿੰਘ ਪੁੱਤਰ ਅਰਜਨ ਸਿੰਘ ਵਾਸੀ ਸੁਲਤਾਨਵਿੰਡ ਅੰਮ੍ਰਿਤਸਰ, ਸੁਬੇਗ ਸਿੰਘ ਵਾਸੀ ਲੁਬੜੀਆਂ ਵਾਲੀ ਫਰੀਦਕੋਟ, ਸਰਜੀਤ ਸਿੰਘ ਵਾਸੀ ਕਮਲਾਂ ਵਾਲਾ ਨੂੰ ਇੱਕ ਨਕਲੀ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਸੀ।
ਤੇ ਇਹ ਸਨ ਕੁਝ ਮਹੱਤਵਪੂਰਨ ਘਟਨਾਵਾਂ ਜੋ ਇਤਿਹਾਸ ਵਿੱਚ ਬਾਰਾਂ ਜਨਵਰੀ ਵਾਲੇ ਦਿਨ ਵਾਪਰੀਆਂ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਦੇ ਲਈ ਜੁੜੇ ਰਹੋ ਤੁਹਾਡੇ ਆਪਣੇ ਚੈਨਲ Sikh Wikipedia ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।